ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਆਸ ਕਰਦੇ ਤੁਸੀਂ ਸਾਰੇ ਜਣੇ ਘੈਂਟ ਹੋਵੋਗੇ। ਸਵਾਗਤ ਹੈ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਆਸ ਤੇ ਮੈਂ zero ਬਜਟ ਪੰਜਾਬ tour ਦੀ ਇਹ ਤੀਸਰੀ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹਾਂ। ਪਟਿਆਲਾ ਜ਼ਿਲ੍ਹਾ ਦੇ ਆਪਾਂ ਇੱਕ ਹੋਰ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜਿਹਦਾ ਨਾਮ ਹੈਗਾ ਘੱਗਰ ਸਰਾਏ। ਪਿੰਡ ਦਾ ਨਾਮ ਬਹੁਤ ਸੋਹਣਾ, ਘੱਗਰ ਦਰਿਆ ਦੇ ਉੱਪਰ ਬਣਿਆ ਹੋਇਆ ਪਿੰਡ ਦਾ ਨਾਮ ਘੱਗਰ ਸਰਾਏ ਪਿੰਡ ਦਾ ਨਾਮ ਹੈ। ਤੇ ਆਪਾਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਹੁਣ ਇਸ ਟਾਈਮ ਜਿੱਥੇ ਮੈਂ ਖੜਾ ਹੋਇਆ, ਇਹ ਹੈਗਾ ਆ ਪਿੰਡ ਦਾ ਅੱਡਾ, ਠੀਕ ਹੈ। ਇਹ ਪਿੰਡ ਦਾ ਅੱਡਾ ਬਣਿਆ ਹੋਇਆ, ਛੋਟਾ ਜਿਹਾ ਬਾਜ਼ਾਰ ਬਣਿਆ ਹੋਇਆ। ਤੇ ਆਹ ਜਿਹੜਾ ਤੁਸੀਂ ਸਾਹਮਣੇ ਰੋਡ ਦੇਖ ਰਹੇ ਹੋ, ਇਹ ਨੈਸ਼ਨਲ ਹਾਈਵੇ ਹੈ, ਜਿਹੜਾ ਕਿ ਇਹ ਨੈਸ਼ਨਲ ਹਾਈਵੇ ਜਿਹੜਾ ਦਿੱਲੀ ਨੂੰ ਰਾਹ ਜਾਂਦਾ ਆ, ਇਹ ਉਹ ਰਾਹ ਆ। ਤੇ ਜਿਹੜਾ ਇਹ ਪਿੰਡ ਬਣਿਆ ਹੋਇਆ ਘੱਗਰ ਸਰਾਏ, ਇਹ ਬਿਲਕੁਲ ਇਹ ਨੈਸ਼ਨਲ ਹਾਈਵੇ ਦੇ ਓਪੋਜ਼ਿਟ ਬਣਿਆ ਹੋਇਆ। ਮੇਰੇ ਨਾਲ ਮੇਰਾ ਯਾਰ ਦੋਸਤ ਜੋਬਨ, ਚੱਲ ਜੋਬਨ ਓਏ ਆਇਆ। ਤੇ ਅੱਗੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਪਿੰਡ ਵਿਖਾਉਣੇ ਆ। ਤੇ ਪਿੰਡ ਬਾਰੇ ਆਪਾਂ ਜਿੰਨੀ ਕੁ ਮੈਨੂੰ ਨੌਲੇਜ ਹੈ, ਮੈਂ ਤੁਹਾਨੂੰ ਉਸ ਬਾਰੇ ਜਾਣਕਾਰੀ ਦਵਾਂਗਾ। ਆਹ ਬਾਜ਼ਾਰ ਪਿੰਡ ਦਾ। ਵੈਸੇ ਮੀਂਹ ਪਿਆ ਆ ਅੱਜ, ਕਾਫੀ ਵਧੀਆ ਮੌਸਮ ਹੋਇਆ ਪਿਆ। ਬੱਦਲ ਵੇਖ ਸਕਦੇ ਤੁਸੀਂ ਕਿੱਡੇ ਸੋਹਣੇ ਸੋਹਣੇ ਲੱਗਣ ਡਏ ਆ। ਹਾਂਜੀ, ਤੇ ਹੁਣ ਮੈਂ ਪਿੰਡ ਦੇ ਵਿੱਚ ਜਾ ਰਿਹਾ ਹਾਂ ਤੇ ਅੱਗੇ ਦੀ ਜਿਹੜੀ ਹੈ ਮੈਂ ਤੁਹਾਨੂੰ ਨਾ ਕੁਛ ਕੁਛ ਜਾਣਕਾਰੀ ਦਵਾਂਗਾ, ਜਿੰਨੀ ਕੁ ਮੈਨੂੰ ਪਤਾ ਆ, ਜਿੰਨੀ ਕੁ ਮੈਂ ਨੌਲੇਜ ਲਈ ਹੈ ਇਸ ਪਿੰਡ ਬਾਰੇ। ਇਹ ਜਿਹੜਾ ਮੁੰਡਾ ਆ, ਇਹ ਇਸੇ ਪਿੰਡ ਦਾ ਹੀ ਰਹਿਣ ਵਾਲਾ ਆ। ਤੇ ਵੈਸੇ ਤਾਂ ਫਿਲਹਾਲ ਕੀ ਜਿਹੜਾ ਇੱਥੋਂ ਰਾਜਪੁਰਾ ਆ ਨਾ, ਜਿਹੜਾ ਰਾਜਪੁਰਾ ਇਸ ਪਿੰਡ ਨੂੰ ਤਹਿਸੀਲ ਲੱਗ ਜਾਂਦੀ ਆ, ਤੇ ਰਾਜਪੁਰਾ ਇਸ ਪਿੰਡ ਤੋਂ ਨਾ 10 ਕਿਲੋਮੀਟਰ ਤੇ ਆ ਨਾ?
10 ਕਿਲੋਮੀਟਰ।
ਹਾਂ, 10 ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ ਆ। ਤੇ ਪਟਿਆਲਾ ਇੱਥੋਂ ਪੈ ਜਾਂਦਾ ਆ 26 ਕਿਲੋਮੀਟਰ ਤੇ।
26 ਕਿਲੋਮੀਟਰ।
ਪਟਿਆਲਾ ਜ਼ਿਲ੍ਹਾ ਪੈਂਦਾ ਆ ਇਸ ਪਿੰਡ ਨੂੰ। ਬੜਾ ਸੋਹਣਾ ਪਿੰਡ ਬਣਿਆ ਹੋਇਆ। ਤੇ ਆਹ ਪਿੰਡ ਦਾ ਇੱਕ ਸਰਕਾਰੀ ਸਕੂਲ ਜੇ, ਠੀਕ ਹੈ। ਜੋਬਨ ਇੱਥੇ ਹੀ ਪੜ੍ਹਿਆ ਕਹਿੰਦਾ, ਇਹ ਕਹਿੰਦਾ ਮੈਂ ਇੱਥੇ ਪੜ੍ਹਿਆ।
ਮੈਂ ਇੱਥੇ ਹੀ ਪੜ੍ਹਿਆ ਹੋਇਆ।
ਇਹ 10ਵੀਂ ਤੱਕ ਸਕੂਲ ਬਣਿਆ ਹੋਇਆ ਪਿੰਡ ਦਾ। ਬੜਾ ਸੋਹਣਾ ਪਿੰਡ ਦਾ ਸਕੂਲ ਹੈ, ਸਰਕਾਰੀ ਸਕੂਲ ਹੈ। ਵੈਸੇ ਆਪਾਂ ਇਸ ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਬਣਾਉਣਾਗਾ, ਸਿਰਫ ਤੋਂ ਸਿਰਫ ਇੱਕ ਇਸ ਪਿੰਡ ਆਪਾਂ 12,729 ਪਿੰਡਾਂ ਦੇ, ਪੰਜਾਬ ਦੇ 12,729 ਪਿੰਡ ਤੇ ਜਿਹੜੇ 27 ਜ਼ਿਲ੍ਹੇ ਨੇ, ਆਪਾਂ ਉਹਨਾਂ ਦਾ ਦੌਰਾ ਕਰਨਾ ਆ। ਮਹਾਰਾਜ ਸੁੱਖ ਰੱਖੇ ਵੀ ਹੋ ਹੀ ਜਾਵੇ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਯਾਰ, ਥੋੜਾ ਘਰ ਵੱਲੋਂ ਮੈਨੂੰ ਗਾਲਾਂ ਗੂਲਾਂ ਪੈਂਦੀਆਂ ਰਹਿੰਦੀਆਂ ਆ।
ਆਪਾਂ ਹੁਣ ਪਹੁੰਚ ਚੁੱਕੇ ਹਾਂ ਪਿੰਡ ਦੀਆਂ ਗਲੀਆਂ ਦੇ ਵਿੱਚ। ਤੇ ਇਹ ਜਿਹੜਾ ਪਿੰਡ ਨੂੰ ਇਹ ਜਿਹੜਾ ਰੋਡ ਜਾ ਰਿਹਾ, ਇਹ ਭੂਰੀ ਮਾਜਰਾ ਨੂੰ ਜਾ ਰਿਹਾ ਆ ਤੇ ਇਹ GT road ਨੂੰ ਜਾਂਦਾ ਆ ਰਸਤਾ। ਤੇ ਇੱਧਰ ਆ ਹੁਣ ਨਾ ਤੁਹਾਨੂੰ ਇੱਕ ਦੱਸਦਾ ਵੀ ਇਸ ਪਿੰਡ ਦੇ ਵਿੱਚ ਸਿਰਫ ਦੋ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਇੱਕ ਜਿਹੜਾ ਗੁਰਦੁਆਰਾ ਸਾਹਿਬ ਇਹ ਆ ਸਾਹਮਣੇ ਆ ਗਿਆ, ਇਹ ਗੁਰਦੁਆਰਾ, ਇਹ ਜਿਹੜਾ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਠੀਕ ਹੈ, ਇਹ ਗੁਰਦੁਆਰਾ ਆ। ਇੱਕ ਪਿੰਡ ਦੇ ਵਿੱਚ ਹੋਰ ਗੁਰਦੁਆਰਾ ਆ। ਵੈਸੇ ਨਾ ਆ ਵੇਖੋ, ਇੱਥੇ ਨਾ ਖੂਹ ਬਣਿਆ ਹੋਇਆ ਪਿੰਡ ਦੇ ਵਿੱਚ। ਆਹ ਖੂਹ ਜੇ ਪਿੰਡ ਦਾ। ਵੈਸੇ ਤਾਂ ਅੰਦਰੋਂ ਤਾਂ ਕੀ ਵੇਖਣਾ ਆ, ਹਨੇਰਾ ਹੀ ਬੜਾ ਆ, ਗੰਦ ਹੀ ਵੱਜਾ ਪਿਆ ਯਾਰ। ਆਹ ਗੁਰਦੁਆਰਾ ਸਾਹਿਬ ਜੇ ਪਿੰਡ ਦਾ। ਵੈਸੇ ਤੁਸੀਂ ਵੇਖਦੇ ਹੀ ਪਏ ਹੋ ਪਿੰਡ ਕਿੰਨਾ ਸੋਹਣਾ ਬਣਿਆ ਹੋਇਆ। ਇੱਥੇ ਹਰੇਕ ਧਰਮ ਦੇ ਲੋਕ ਵੱਸਦੇ ਨੇ ਇਸ ਪਿੰਡ ਦੇ ਵਿੱਚ ਵੀ। ਦੋ ਤਿੰਨ ਧਰਮਾਂ ਦੇ ਤਾਂ ਲੋਕ ਹੈਗੇ।
ਦੋ ਤਿੰਨ ਤਰ੍ਹਾਂ।
ਹਾਂ, ਦੋ ਤਿੰਨ ਧਰਮਾਂ ਦੇ ਲੋਕ, ਬਾਕੀ ਮੈਨੂੰ ਪਤਾ ਨਹੀਂ, ਹਾਲੇ ਮੈਂ ਇੰਨਾ ਕੁਛ ਜਾਣਕਾਰੀ ਲਈ ਨਹੀਂ। ਆਹ ਵੇਖੋ ਯਾਰ, ਗਲੀਆਂ ਬਹੁਤ ਸੋਹਣੀਆਂ ਸੋਹਣੀਆਂ ਬਣੀਆਂ ਪਿੰਡ ਦੀਆਂ। ਇੱਧਰ ਆ ਦਰਗਾਹ ਬਣੀ ਹੋਈ ਹੈ, ਛੋਟੀ ਜਿਹੀ, ਛੋਟੀ ਜਿਹੀ ਦਰਗਾਹ ਬਣੀ ਹੋਈ ਹੈ ਪਿੰਡ ਦੀ। ਵੈਸੇ ਮੈਂ ਤੁਹਾਨੂੰ ਦੱਸਦਾ, ਇਹ ਜਿਹੜੇ ਪਿੰਡ ਦੇ ਵਿੱਚ ਜਿਹੜੇ ਘਰ ਬਣੇ ਹੋਏ ਨੇ ਨਾ, ਕਿੰਨੇ ਘਰ ਹੈਗੇ ਨੇ? 360 ਸਿਰਫ ਘਰ। ਪਹਿਲਾਂ ਜਿਹੜਾ ਆਪਾਂ ਇੱਕ ਮਰਦਾਪੁਰ ਦੀ ਵੀਡੀਓ ਪਾਈ ਸੀਗੀ, ਉਹਦੇ ਵਿੱਚ 438 ਸੀਗੇ ਨਾ ਘਰ ਬਣੇ ਹੋਏ, ਪਰ ਇਸ ਪਿੰਡ ਦੇ ਵਿੱਚ 360 ਘਰ ਬਣੇ ਹੋਏ ਨੇ, ਸਿਰਫ 360। ਤੇ ਜਿਹੜੀ ਇੱਥੋਂ ਦੀ ਪੋਪੂਲੇਸ਼ਨ ਹੈਗੀ ਹੈ, ਆਬਾਦੀ ਹੈ ਪਿੰਡ ਦੀ, ਉਹ ਹੈਗੀ ਹੈ 1843। 1843 ਆਬਾਦੀ ਹੈ ਪਿੰਡ ਦੀ। ਤੇ ਬੰਦਿਆਂ ਦੀ ਗਿਣਤੀ ਹੈਗੀ 988 ਤੇ ਔਰਤਾਂ ਦੀ ਗਿਣਤੀ ਹੈਗੀ 855। ਬਸ ਇੰਨੀ ਹੋਈ ਹੈ, ਜ਼ਿਆਦਾ ਹੈ ਨਹੀਂ ਵੋਟਿੰਗ ਇਸ ਪਿੰਡ ਦੀ। ਵੈਸੇ ਪਿੰਡ ਬਹੁਤ ਸੋਹਣਾ ਬਣਿਆ। ਆਹ ਗਲੀਆਂ ਤੁਸੀਂ ਵੇਖ ਸਕਦੇ ਹੋ ਪਿੰਡ ਦੀਆਂ। ਆਹ ਵੇਖੀ ਯਾਰ, ਪਿੰਡ ਦੀ ਲੋਕੇਸ਼ਨ ਕਿੱਡੀ ਘੈਂਟ ਆ ਨਾ। ਇੱਕ ਉਹ ਵੇ ਘਰ ਕਿੱਡਾ ਘੈਂਟ ਬਣਿਆ, ਕਿੱਡੀ ਘੈਂਟ ਲੋਕੇਸ਼ਨ ਲੱਗਦੀ ਪਿੰਡ ਦੀ। ਗਲੀਆਂ ਵੀ ਬਹੁਤ ਸੋਹਣੀਆਂ ਯਾਰ। ਕੁਛ ਪਿੰਡਾਂ ਦੇ ਵਿੱਚ ਨਾ ਵੀ ਬਹੁਤ ਸੋਹਣੀਆਂ ਗਲੀਆਂ ਇੰਨੀਆਂ ਜ਼ਿਆਦਾ ਘੈਂਟ ਲੱਗਦੀਆਂ ਆ ਨਾ। ਤੇ ਆਹ ਤਾਂ ਬਾਰਿਸ਼ ਪੈਣ ਕਰਕੇ ਕੁਛ ਜ਼ਿਆਦਾ ਹੀ ਘੈਂਟ ਲੱਗਣ ਡਈਆਂ।
ਠੀਕ ਹੈ, ਭੀੜੀਆਂ ਭੀੜੀਆਂ ਗਲੀਆਂ ਆ। ਆਹ ਕਰਿਆਨਾ ਸਟੋਰ ਆ ਗਿਆ, ਆਹ ਕਰਿਆਨਾ ਸਟੋਰ।
ਆਹ ਕੋਠਾ ਜਿਹੜਾ ਗਿਰਿਆ ਤਾ।
ਮੈਨੂੰ ਨਾ ਕਈ ਵਾਰੀ ਹੋਰ ਜਿਹਾ ਲੱਗਦਾ ਹੁੰਦਾ। ਆ ਇੱਕ ਗਲੀ ਇੱਧਰ ਨੂੰ ਨਿਕਲ ਜਾਂਦੀ। ਆ ਵੇਖਿਓ ਜੀ, ਆ ਜਗ੍ਹਾ ਜਿਹੜੀ ਆ ਗੁਰਦੁਆਰਾ ਸਾਹਿਬ ਦੀ ਆ। ਆ ਵੇਖੋ, ਤੇ ਇਹ ਗਲੀ ਨਿਕਲਦੀ ਹੈ, ਇੱਕ ਐਂ ਨੂੰ ਨਿਕਲ ਜਾਂਦੀ, ਇੱਕ ਓਂ ਨੂੰ ਨਿਕਲ ਜਾਂਦੀ ਗਲੀ। ਆ ਗੁਰਦੁਆਰਾ ਸਾਹਿਬ ਜੀ, ਇੱਕ ਆਹ ਗਲੀ ਆ, ਵੇਖ ਲਓ। ਇਹ ਜਗ੍ਹਾ ਸਾਰੀ ਹੈਗੀ ਗੁਰਦੁਆਰਾ ਸਾਹਿਬ ਦੀ। ਠੋਕ ਨਾ ਦਈਂ। ਇੱਕ ਨਾ ਵੇਖੋ, ਇੱਕ ਆਹ ਖੂਹ ਆ ਗਿਆ ਜੀ। ਆਹ ਵੇਖ ਕੇ ਕਿੰਨਾ ਘੈਂਟ ਲੱਗਦਾ ਨਾ। ਜੋਬਨ ਆ, ਜੋਬਨ ਦਾ ਇੱਧਰ ਹੀ, ਇੱਧਰ ਹੀ ਉਹਦਾ ਘਰ ਪੈ ਜਾਂਦਾ ਜੋਬਨ ਦਾ। ਲੋਕੇਸ਼ਨ ਬਹੁਤ ਘੈਂਟ ਆ ਵੈਸੇ ਇਹ ਪਿੰਡ ਦੀ, ਜਿਹੜੀ ਹੈ ਨਾ, ਆਹ ਲੋਕੇਸ਼ਨ ਮੈਨੂੰ ਬੜੀ ਘੈਂਟ ਲੱਗਦੀ। ਇੱਕ ਆਹ ਵੇਖੋ ਯਾਰ, ਪੁਰਾਣੇ ਟਾਈਮ 'ਚ ਫੋਟੋਆਂ ਫਾਟੋਆਂ ਕਰਨ ਦਾ ਬੜਾ ਆਨੰਦ ਆ ਜੀ ਪਿੰਡ ਦੇ ਵਿੱਚ। ਬਾਕੀ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਜਾਣਕਾਰੀ ਪਿੰਡ ਘੱਗਰ ਸਰਾਏ, ਪਿੰਡ ਦੀਆਂ ਗਲੀਆਂ, ਪਿੰਡ ਵੇਖ ਕੇ, ਪਿੰਡ ਬਹੁਤ ਸੋਹਣਾ ਬਣਿਆ ਹੋਇਆ ਘੱਗਰ ਸਰਾਏ। ਤੇ ਆਹ ਛੱਪੜ ਆ ਗਿਆ, ਛੱਪੜ ਪਿੰਡ ਦਾ। ਬੱਕਰੀਆਂ। ਬਾਕੀ ਪਿੰਡ ਤੁਸੀਂ ਵੇਖ ਲਿਆ, ਪਿੰਡ ਬਹੁਤ ਸੋਹਣਾ ਬਣਿਆ ਹੋਇਆ। ਤੇ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ, ਠੀਕ ਹੈ। ਆਪਾਂ ਹੁਣ ਅਗਲੀ ਵੀਡੀਓ ਇੱਕ ਹੋਰ ਨਵੇਂ ਪਿੰਡ ਦੇ ਵਿੱਚ ਬਣਾਵਾਂਗੇ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਅੱਜ ਦੀ ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ ਹੈ, ਕਮੈਂਟਾਂ ਦੇ ਵਿੱਚ ਦੱਸ ਦਿਓ, ਲਾਈਕ ਕਰ ਦਿਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਦੱਬ ਕੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ ਚੈਨਲ ਨੂੰ। ਤੇ ਹੋਰਾਂ ਤੋਂ ਵੀ ਯਾਰ, ਆਪਣੇ ਜਿੰਨੇ ਵੀ ਯਾਰ ਦੋਸਤ ਆ, ਰਿਸ਼ਤੇਦਾਰ ਆ ਯਾਰ, ਸਬਸਕ੍ਰਾਈਬ ਕਰਾਓ ਯਾਰ। Thank you, video ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। Bye bye.